ਤੁਸੀਂ ਮੇਰੀ ਮਦਦ ਕਰ ਦਿਓ ਲਿਆ ਦਿਖਾ ਪੁੱਤ ਇਹ ਤਾਂ ਫੇਕ ਹੁੰਦੇ ਆ ਨਹੀਂ ਡੈਡੀ ਇਹ ਫੇਕ ਨਹੀਂ ਹੈਗਾ ਇਹਨੇ ਤਾਂ ਕਮੈਂਟ ਚ ਆਉਂਦਾ ਨੰਬਰ ਵੀ ਭੇਜਿਆ ਹੋਇਆ ਵਾ ਇਹ ਕਹਿੰਦਾ ਜੇ ਮੈਂ ਤੁਹਾਨੂੰ ਫੇਕ ਲੱਗਦਾ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਲਿਆ ਫਿਰ ਆਹਦੇ ਨੰਬਰ ਤੇ ਮੈਨੂੰ ਫੋਨ ਲੱਗ ਦੇ ਮੈਂ ਗੱਲ ਕਰਦਾ ਕਿਹਦਾ ਫੋਨ ਆ ਹੈਲੋ ਬੇਟਾ ਮੈਂ ਨਾ ਨੂਰ ਦਾ ਡੈਡੀ ਬੋਲਦਾ ਮੈਂ ਤੁਸੀਂ ਨਾ ਉਹਦੀ ਵੀਡੀਓ ਥੱਲੇ ਰੋਜ਼ ਕਮੈਂਟ ਕਰਦੇ ਹੁੰਦੇ ਆ ਕਿ ਮੈਨੂੰ 20 ਰੁਪਏ ਦੀ ਲੋੜ ਹੈ ਐਮਰਜੈਂਸੀ ਤੇ ਤੁਸੀਂ ਉਹਦੇ ਥੱਲੇ ਆ ਉਹਦਾ ਨੰਬਰ ਵੀ ਭੇਜ ਦਿੰਦੇ ਆ ਤੁਸੀਂ ਇਹ ਸਭ ਕੁਝ ਕਿਉਂ ਕਰਦੇ ਆ

प्लीज तू मेरी मदद कर, कर, कर दो चल फटाफट कर तू जल्दी जल्दी ਨਾ ਉਹਦਾ ਡ्रेस ਲੈ ਕੇ ਭੇਜ ਮੈਂਦਰ ਮਿਲ ਕੇ ਕੋਈ ਗੱਲ ਕਰਨੀ ਆ ਨਾਲੇ ਆਦੇ ਮੰਮੀ ਡੈਡੀ ਨੇ ਕਹੇ ਦੀ ਤੁਸੀਂ ਟੈਨਸ਼ਨ ਨਾ ਲਓ ਸਭ ਕੁਝ ਠੀਕ ਹੋ ਜਾਊਗਾ ਕੀ ਗੰਕਲ ਜੀ ਡੈਡੀ ਕੀ ਕਰੋਗੇ ਤੁਸੀਂ ਉਹਦੇ ਘਰ ਜਾ ਕੇ ਹਾਂ ਬਈ ਦੱਸ ਕੀ ਕੰਮ ਆ ਬਈ ਪੈਸੇ ਲਾਉਣੇ ਆ ਸੱਟੇ ਤੇ ਕਿੰਨੇ ਲਾਉਣੇ ਆ ਪਿਆਸੀ ਸੱਟੇ ਤੇ ਲਾ ਦੂੰਗਾ 2 ਲੱਖ ਰੁਪਿਆ 2 ਲੱਖ ਰੁਪਿਆ ਹੈਗਾ ਵੀ ਤੇਰੇ ਕੋਲੇ ਤੂੰ ਸਟਾਰਟ ਕਰ ਪੈਸੇ ਦਾ ਜਿਗੜ ਮੈਂ ਆਪੇ ਕਰ ਲਊ ਮੈਚ ਖਤਮ ਹੋਣ ਤੋਂ 1 ਘੰਟੇ ਬਾਅਦ ਮੈਨੂੰ ਪੈਸੇ ਚਾਹੀਦੇ ਆ ਨਹੀਂ ਫਿਰ ਅੰਕਲ ਜੀ ਅੰਕਲ ਜੀ ਜਿਹੜੀ ਟੀਮ ਤੇ ਆਪਾਂ ਸੱਟੇ ਦੇ ਪੈਸੇ ਲਾਇਏ ਸੀ ਉਹ ਟੀਮ ਤਾਂ ਆਪਣੀ ਹਾਰ ਗਈ ਹੁਣੋਂ ਤੁਹਾਡੇ ਤੋਂ ਪੈਸੇ ਮੰਗੂਗਾ ਹੁਣ ਆਪਾਂ ਕੀ ਕਰੀਏ ਮੈਂ ਵੀ ਉਹਨੇ ਫੋਨ ਦੀ ਵੇਟ ਕਰਦਾ ਮਾਂ ਅਜੇ ਤੱਕ ਫੋਨ ਨਹੀਂ ਆਇਆ ਤੂੰ ਟੈਨਸ਼ਨ ਨਾ ਲੈ ਮੈਂ ਆਪੇ ਸਾਬੂ ਲੈ ਆ ਗਿਆ ਹਾਂ ਹੈਲੋ ਹਾਂ ਭਾਈ ਟੀਮ ਤਾਂ ਤੇਰੀ ਹਾਰ ਗਈ ਆ ਤਿਆਰ ਆ 2 ਲੱਖ ਰੁਪਈਆ ਕਿਹੜੇ ਪੈਸੇ ਬਕਵਾਸ ਨਾ ਕਰ 5 ਮਿੰਟਾਂ ਦੇ ਵਿੱਚ ਪੈਸੇ ਲੈ ਕੇ ਮੇਰੇ ਕੋਲੇ ਪਹੁੰਚ ਜਾ ਨਹੀਂ ਤੇਰਾ ਉਹ ਹਾਲ ਕਰੂੰਗਾ ਜਿਹੜਾ ਯਾਦ ਰੱਖੇਗਾ ਅੱਛਾ ਤੈਨੂੰ ਪੈਸੇ ਚਾਹੀਦੇ ਆ ਨਾ ਮੈਂ ਤੇਨੂੰ ਕਿਹੜਾ ਐਡਰੈਸ ਭੇਜਦਾ ਮਾਂ ਉੱਥੇ ਆ ਕੇ ਉਹਦੇ ਪੈਸੇ ਲੈ ਭਾਈ ਉਹ ਬਹੁਤ ਖਤਰਨਾਕ ਬੰਦਾ ਤੁਸੀਂ ਉਹਦੇ ਨਾਲ ਪੰਗਾ ਨਾ ਲਾਓ ਤੂੰ ਟੈਨਸ਼ਨ ਨਾ ਲੈ ਦੇਖੀ ਚੱਲ ਬਣਦਾ ਕੀ ਆ ਚੱਲ ਬੱਤ ਆਪਾਂ ਪੱਠੇ ਵੜ ਲਈਏ ਉਹਨਾਂ ਟਾਂ ਹਾਂ ਭਈ ਲਿਆ ਪੈਸੇ ਹਰ ਗਿਆ ਮੈਚ ਤੂੰ ਕਹਿ ਨਾ ਦਿੱਤਾ ਸੀ ਮੈਂ ਤੈਨੂੰ ਵੀ ਮੇਰੇ ਕੋਲ ਪੈਸੇ ਐ ਨਹੀਂ ਤੂੰ ਮੈਨੂੰ ਜਾਣਦਾ ਨਹੀਂ ਮੈਂ ਕੌਣ ਆ ਪੈਸੇ ਦੇ ਦੇ ਚੁੱਪ ਜਾਵ ਮੈਂ ਨਹੀਂ ਤੈਨੂੰ ਜਾਣਦਾ ਪਰ ਲੱਗਦਾ ਮੈਨੂੰ ਤੂੰ ਨਹੀਂ ਪਛਾਣਿਆ ਕੌਣ ਆ ਤੂੰ ਤੇਰੇ ਵਰਗੇ ਠੱਗਾਂ ਮੈਨੂੰ ਰੋਜ਼ ਮਿਲਦੇ ਆ ਕਰ ਤਾਂ ਕੋ ਸਕਦੇ ਨਹੀਂ ਆ ਛੋਟੇ ਜਿਹਾਵਾਕ ਨੂੰ ਜਾਣਦਾ ਇਹ ਮੇਰਾ ਮੁੰਡਾ ਵਾ 5 ਲੱਖ ਫਾਲੋਅਰ ਆ ਇੰਸਟਾਗ੍ਰਾਮ ਤੇ ਇਹਦੇ ਜਿਹੜਾ ਕੁਝ ਤੂੰ ਉਹ ਛੋਟੇ ਜਿ ਜਨਾ ਸਾਰੇ ਪਾਸੇ ਜਲੂਸ ਨਿਕਲ ਜਾਣਾ ਵਾ ਤੇ ਤੇਰੇ ਪੁਲਿਸ ਨੇ ਉਹ ਕਟਾਪਾ ਕਰਨਾ ਜਿਹੜਾ ਤੂੰ ਯਾਦ ਰੱਖੇਗਾ ਤੂੰ ਦਿਲਪ੍ਰੀਤ ਨੂੰ ਜਾਣਦਾ ਵਾ ਹਾਂ ਮੈਂ ਦਿਲਪ੍ਰੀਤ ਨੂੰ ਜਾਣਦਾ ਵਾ ਦਿਲਪ੍ਰੀਤ ਤੂੰ ਨਾ ਇੱਕ ਨੰਬਰ ਦਾ ਠੱਗਾ ਤੇ ਨਾ ਇੱਕ ਗੱਲ ਹੋਰ ਦੱਸਾਂ ਪਿੱਛੇ ਮੇਰੇ ਫੋਨ ਦੇ ਵਿੱਚ ਤੇਰੀ ਵੀਡੀਓ ਵੀ ਬਣ ਜਾਂਦੀ ਆ ਹੁਣ ਤੱਕ ਅਪਾ ਜੰਨੀਆਂ ਵੀ ਗੱਲਾਂ ਕੀਤੀਆਂ ਨਾ ਉਹ ਸਾਰੀਆਂ ਫੋਨ ਦੇ ਵਿੱਚ ਰਿਕਾਰਡ ਹੋ ਚੁੱਕੀਆਂ ਵਾ ਜੋ ਸਾਰਾ ਕੁਝ ਮੈਂ ਪੁਲਿਸ ਦੇ ਹਵਾਲੇ ਕਰਤਾ ਨਾ ਤੇ ਪੁਲਿਸ ਤੇਰਾ ਕੀ ਹਾਲ ਕਰੂਗੀ ਉਹ ਤੈਨੂੰ ਪਤਾ ਹੀ ਆ ਜੇ ਤੂੰ ਚਾਹਨਾ ਵਾ ਵੀ ਤੂੰ ਜੇਲ ਨਾ ਜਾਵੇਂ ਤਾਂ ਅੱਜ ਤੋਂ ਬਾਅਦ ਇਹ ਜਵਾਕ ਨੂੰ ਤੰਗ ਕਰਨਾ ਬੰਦ ਕਰ ਦੇ ਤੇ ਮੇਰੇ ਨਾਲ ਵਾਦਾ ਕਰ ਇਹਦੇ ਮਾਂ-ਬਾਪ ਨੂੰ ਤੈਨੂੰ ਅੱਜ ਤੋਂ ਬਾਅਦ ਤੰਗ ਨਹੀਂ ਕਰੇਗਾ ਪੁੱਤ ਮੈਨੂੰ ਮaaf ਕਰ ਦੇ ਅੱਜ ਤੋਂ ਬਾਅਦ ਮੈਂ ਤੇਰੇ ਨਾਲ ਵਾਦਾ ਕਰਦਾ ਮੈਂ ਤੇਰੇ ਤੋਂ ਕੋਈ ਪੈਸਾ ਨਹੀਂ ਮੰਗਦਾ ਨਾ ਤੇਰੇ ਮਾਂ-ਬਾਪ ਨੂੰ ਤੰਗਣਾ ਨਾ ਤੈਨੂੰ ਤੰਗ ਕਰ ਆਪਦੇ ਵਾਦੇ ਨੂੰ ਯਾਦ ਰੱਖੀ ਹੁਣ ਠੀਕ ਆ ਬਾਈ ਜੀ ਚਲ ਠੀਕ ਆ ਫਿਰ ਜਾ ਇਥੋਂ ਡੈਡੀ ਤੁਸੀਂ ਉਹ ਵੀਰੇ ਨੂੰ ਵੀਡੀਓ ਬਣਾਉਣ ਕਦੋਂ ਲਾਤਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਉਹ ਨਹੀਂ ਨਹੀਂ ਪੁੱਤ